ਸ਼ਕਤੀਮਾਨ, ਓਏ ਸ਼ਕਤੀਮਾਨ!
ਇਹਨੂੰ ਕੀ ਮੁਸੀਬਤ ਪੈ ਗਈ? ਲੱਗਦਾ ਜਾਣਾ ਪੈਣਾ ਹੈ। ਉਹ ਕੀ ਹੋ ਗਿਆ ਤੈਨੂੰ? ਉਹ ਬੋਲ, ਕੀ ਹੋ ਗਿਆ?
ਪਾਣੀ ਸ਼ਕਤੀਮਾਨ, ਪਾਣੀ।
ਉਹ ਘਾਬਰ ਨਾ, ਪਾਣੀ ਤੈਨੂੰ ਮੈਂ ਹੁਣੇ ਲਿਆ ਦੇਣਾ, ਬਸ ਦੋ ਮਿੰਟ ਤੂੰ ਰੁਕ। ਲੱਗਦਾ ਇੱਥੋਂ ਪਾਣੀ ਮਿਲ ਜਾਵੇਗਾ। ਵਿਚਾਰਾ ਖਰੇ ਕਦੋਂ ਦਾ ਪਿਆਸਾ ਬੈਠਾ ਹੈ, ਜਲਦੀ ਜਲਦੀ ਲਿਜਾਣਾ ਪੈਣਾ ਹੈ। ਆ ਲੈ ਪਾਣੀ ਪੀ। ਉਹ ਉੱਠ, ਉਹ ਕੀ ਹੋ ਗਿਆ ਤੈਨੂੰ? ਲੱਗਦਾ ਬੇਹੋਸ਼ ਹੋ ਗਿਆ। ਸ਼ਕਤੀਆਂ ਦਾ ਇਸਤੇਮਾਲ ਕਰਨਾ ਪੈਣਾ ਇਹਦੇ ਤੇ। ਆਬਰਾ ਕਾ ਡਾਬਰਾ, ਜੈ ਰਾਵਾਂ ਦੀ, ਜੈ ਰਾਵਾਂ ਦੀ।
ਪਾਣੀ।
ਆ ਲੈ ਪਾਣੀ ਪੀ, ਆ ਲੈ ਪਾਣੀ ਲੈ ਕੇ ਆਇਆ।
Thank you ਸ਼ਕਤੀਮਾਨ। ਗਰਮੀ ਬੜੀ ਹੈ, ਸੁੱਕੀ ਮੇਰੇ ਕੋਲ ਪੀਤੀ ਨਹੀਂ ਜਾਂਦੀ, ਲਾਸਟ ਪੈਗ ਰਹਿ ਗਿਆ। ਲਿਆ ਪਾਣੀ ਪਾ, ਜਲਦੀ ਕਰ, ਪਾਣੀ ਪਾ।
ਮੈਂ ਇਸ ਕੰਮ ਵਾਸਤੇ ਰੱਖਾ ਹੋਇਆ ਸਾਲਾ, ਨਹੀਂ ਤਾਂ ਪਾਣੀ ਦਾ ਫੇਰ ਤਾਂ ਮੇਰਾ।